ਹਾਂਜੀ, sada Punjab the Punjab ਵਾਲਿਆਂ ਨਾਲ ਜਿਹੜੇ ਕੰਮ ਕਰਦੇ ਨੇ ਜੀਤਾ ਤੇ ਸੋਨੂ, ਉਹਨਾਂ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਉਹਨਾਂ ਨੇ ਇੱਕ ਨਵੀਂ ਚੀਜ਼ ਲਿਆਂਦੀ ਆ ਜੋ ਕਿ ਬਹੁਤ ਹੀ ਯੂਜ਼ਫੁੱਲ ਆ, ਖਾਸ ਕਰਕੇ ਲੇਡੀਜ਼ ਲਈ, ਕਿਉਂਕਿ ਜਿਵੇਂ ਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਆ ਅਤੇ ਹਰ ਇੱਕ ਔਰਤ ਨੂੰ ਘਰ ਦਾ ਕੰਮ ਕਰਨਾ ਬਹੁਤ ਔਖਾ ਹੈ ਗਰਮੀ ਵਿੱਚ, ਜਿਵੇਂ ਕਿ ਕਿਚਨ ਵਿੱਚ ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਅਤੇ ਸੋਨੂ ਭਾਜੀ ਨੇ ਉਹਦੇ ਬਾਰੇ ਬਹੁਤ ਜ਼ਿਆਦਾ ਵਧੀਆ ਸੋਚਿਆ। ਉਹਨਾਂ ਨੇ ਜੀਤਾ ਦਾ ਮਸਲਾ ਹੱਲ ਕਰ ਦਿੱਤਾ ਅਤੇ ਜੀਤਾ ਲਈ ਲੈ ਆਂਦੀ ਇੱਕ ਚਲਦੀ ਫਿਰ ਫਿਰਦੀ ਕਿਚਨ। ਸੋ ਇਹ ਕਿਚਨ ਦੇ ਬਹੁਤ ਜ਼ਿਆਦਾ ਫਾਇਦੇ ਨੇ। ਇਸ ਨੂੰ ਆਪਾਂ ਜਿਵੇਂ ਕਿ ਬਾਹਰ ਵੀ ਰੱਖ ਸਕਦੇ ਹਾਂ ਅਤੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹਾਂ, ਕਿਉਂਕਿ ਇਹਦੇ ਨੀਚੇ ਟਾਇਰ ਲੱਗੇ ਹੋਏ ਨੇ ਅਤੇ ਇਹਦੇ ਖਾਨੇ ਵੀ ਬਣੇ ਹੋਏ ਨੇ, ਜਿਸ ਵਿੱਚ ਚੱਕਲਾ, ਵੇਲਣਾ ਵਗੈਰਾ ਵੀ ਰੱਖਿਆ ਜਾ ਸਕਦਾ ਹੈ ਅਤੇ ਇੱਕ ਸਾਈਡ 'ਤੇ ਸਿਲੰਡਰ ਵੀ ਰੱਖਿਆ ਜਾ ਸਕਦਾ ਹੈ ਅਤੇ ਉਹਦੇ ਉੱਪਰ ਆਪਾਂ ਚੁੱਲ੍ਹਾ ਰੱਖ ਕੇ ਰੋਟੀ ਬਣਾ ਸਕਦੇ ਹਾਂ ਜਾਂ ਚਾਹ ਬਣਾ ਸਕਦੇ ਹਾਂ। ਹੋਰ ਵੀ ਜਿਹੜੀਆਂ ਘਰ ਦੀਆਂ ਜ਼ਰੂਰਤ ਵਾਲੀਆਂ ਚੀਜ਼ਾਂ ਉਹ ਆਪਾਂ ਕਰ ਸਕਦੇ ਹਾਂ। ਅਤੇ ਗਰਮੀਆਂ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਹੀ ਜ਼ਿਆਦਾ ਸੁੱਖ ਆ। ਸੋ ਸੁੱਖ ਸਹੂਲਤਾਂ ਦੀਆਂ ਨਵੀਆਂ ਤੋਂ ਨਵੀਆਂ ਚੀਜ਼ਾਂ ਆਈ ਜਾ ਰਹੀਆਂ ਨੇ ਅਤੇ ਲੋਕਾਂ ਨੂੰ ਹੋਰ ਵੀ ਸੁੱਖ ਹੁੰਦਾ ਜਾ ਰਿਹਾ ਹੈ। ਸੋ ਇਹ ਚੀਜ਼ ਵੀ ਇੱਕ ਬਹੁਤ ਜ਼ਿਆਦਾ ਵਧੀਆ ਲੱਗੀ ਅਤੇ ਸੋਨੂ ਨੇ ਉੱਥੇ ਹੀ ਜੀਤਾ ਨੂੰ ਇਹ ਮਜ਼ਾਕ ਕਰ ਰਿਹਾ ਕਿ ਜੀਤਾ ਨੇ ਢਾਬਾ ਖੋਲ੍ਹ ਲਿਆ ਅਤੇ ਹੁਣ ਆਪਾਂ ਇਸ ਢਾਬੇ ਤੋਂ ਹੀ ਖਾਣਾ ਖਾ ਲਿਆ ਕਰਾਂਗੇ, ਕਿਉਂਕਿ ਉਸਨੂੰ ਕਿਚਨ ਜਿਹੜੀ ਆ ਉਸਨੇ ਆਪਣੀ ਮਤਲਬ ਰਸੋਈ ਵਿੱਚ ਨਹੀਂ, ਰਸੋਈ ਤੋਂ ਬਾਹਰ ਜਿੱਥੇ ਮਰਜ਼ੀ, ਮਤਲਬ ਵੀ ਜਿੱਥੇ ਛਾਂ ਲੱਗੇਗੀ, ਰੁੱਖਾਂ ਦੇ ਨੀਚੇ ਵੀ ਉਸਨੂੰ ਕਰਕੇ ਅਤੇ ਉੱਥੇ ਖਾਣਾ ਵੀ ਬਣਾ ਸਕਦੇ ਆ। ਸੋ ਬਹੁਤ ਹੀ ਵਧੀਆ ਚੀਜ਼ ਸੀ। ਸੋ ਇਹ ਚੀਜ਼ ਸਾਰਿਆਂ ਲਈ ਹੋ ਸਕਦਾ ਹੈ ਕਿ ਯੂਜ਼ਫੁੱਲ ਹੋਵੇ, ਕਈਆਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇਗੀ, ਕਿਉਂਕਿ ਕਈਆਂ ਦੇ ਕਿਚਨ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਆ ਅਤੇ ਬਾਹਰ ਚੁੱਲ੍ਹੇ ਵਗੈਰਾ ਵੀ ਨਹੀਂ ਹੁੰਦੇ। ਸੋ ਉਹਨਾਂ ਲਈ ਇਹ ਸਭ ਤੋਂ ਸੁੱਖ ਸਹੂਲਤ ਵਾਲੀ ਚੀਜ਼ ਆ ਕਿ ਹਾਂ, ਇਹੋ ਜਿਹੀ ਕਿਚਨ ਲੈ ਕੇ ਅਤੇ ਆਪ ਜਿਵੇਂ ਕਿ ਰੁੱਖਾਂ ਦੀ ਛਾਵੇਂ ਇਸ ਨੂੰ ਰੱਖ ਕੇ ਅਤੇ ਉੱਥੇ ਖਾਣਾ ਬਣਾ ਲਵੇ ਅਤੇ ਸਾਰੇ ਜਾਣੇ ਰੁੱਖਾਂ ਦੀ ਛਾਵੇਂ ਬਹਿ ਕੇ ਵੀ ਖਾਣਾ ਖਾ ਸਕਦੇ ਨੇ। ਜਿਵੇਂ ਕਿ ਗਰਮੀਆਂ ਵਿੱਚ ਲਾਈਟ ਬਹੁਤ ਘੱਟ ਆਉਂਦੀ ਆ, ਸੋ ਇੱਦਾਂ ਬਹੁਤ ਜ਼ਿਆਦਾ ਮਤਲਬ ਵੀ ਫਾਇਦਾ ਹੋ ਸਕਦਾ ਹੈ ਸਾਰਿਆਂ ਲਈ। ਤੁਹਾਨੂੰ ਇਹ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।